ਬਟਨ ਦੱਬ ਕੇ ਰੱਖਣਾ ਤੇ ਅੰਪੇਅਰ ਆਪਣੇ ਸੈੱਟ ਕਰ ਲੈਣੇ ਨੇ।
ਤੇ ਇੰਨਿਆਂ ਕਿਤੇ ਬੰਦ ਹੋ ਜੇ ਜੇ ਇਹ ਤੋਂ ਵੱਧ ਲਵੇ।
ਹਾਂਜੀ, ਇਹ ਤੋਂ 2 ਸਕਿੰਟ ਦੱਬ ਕੇ ਰੱਖਣਾ, ਇਹ ਤੋਂ ਮਾਈਨਸ ਹੋਣੇ ਨੇ, ਇਹ ਤੋਂ ਪਲੱਸ ਹੋਣੇ ਨੇ।
ਇਹ ਕਰੰਟ ਚੱਲਦਾ ਬਾਈ ਬਣ ਕੇ ਗੌਰ ਨਾਲ।
ਹਾਂਜੀ ਬਾਈ ਜੀ, ਗੌਰ ਨਾਲ।
ਹਾਂ,
ਆਹ ਦੇਖੋ ਜੀ, ਇਹ 2 ਤੋਂ 2.5 ਸਕਿੰਟ ਲਊਗਾ। ਇਹ ਦਿਖਾ ਦਿਓ ਜੀ ਕੇਰਾ ਤੁਸੀਂ ਆ ਕੇ ਸਮਾਰ ਕੇ, ਹਨਾ।
ਬੰਦ ਹੋ ਗਿਆ।
ਇੱਕ ਵਾਰ ਆਹ ਦਿਖਾ ਦਿਓ ਬਾਈ, ਇਹਨੇ ਆਪਣਾ ਓਵਰਲੋਡ ਦਿਖਾਤਾ।
ਆ ਪ੍ਰੀਤ ਹੋ ਕੇ ਦਿਖਾਈ। 3 ਸਕਿੰਟਾਂ 'ਚ ਤਾਂ ਨਹੀਂ ਮੱਚ ਗਈ ਹੋਊਗੀ?
ਜ਼ਰੂਰੀ ਨਹੀਂ, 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 ਘੱਟ ਤੋਂ ਘੱਟ ਵੀ ਦੇਖੋ।
ਉਹ ਨਾ ਦਿਖਾਉਂਦੇ ਦਿਖਾਉਂਦੇ ਫੂਕ ਲਗੇ। ਬਸ ਕਰਤੀ। 3 2 1 ਚੱਲ ਪਈ ਓਏ। ਚੱਲ ਤੂੰ ਪਾਣੀ ਬਾਹਰ ਤਾਂ ਕੱਢੇ ਨਾ। ਆ ਕੱਢ ਕੇ ਆ ਗਈ, ਆ ਗਈ, ਆ ਗਈ ਵੇ, ਆ ਗਈ।
ਆ ਗਈ, ਆ ਗਈ, ਆਓ।
ਥੋੜੀ ਜਿਹੀ ਟਰੈਕਟਰ ਦੀ ਆਵਾਜ਼ ਆਊਗੀ ਵਿੱਚ, ਬਰਦਾਸ਼ਤ ਕਰ ਲਿਓ, ਕਿਉਂਕਿ ਜਨਰੇਟਰ ਲਾਇਆ। ਜਨਰੇਟਰ ਤਾਂ ਲਾਇਆ ਕਿਉਂਕਿ ਜਦੋਂ ਬੰਦੇ ਹੁੰਦੇ ਸੀ ਉਦੋਂ ਲਾਈਟ ਨਹੀਂ ਹੁੰਦੀ, ਜਦੋਂ ਲਾਈਟ ਹੁੰਦੇ ਆ ਉਦੋਂ ਬੰਦੇ ਨਹੀਂ ਹੁੰਦੇ। ਅੱਜ ਲਾਈਟ ਤੇ ਬੰਦੇ ਦੋਨੇ ਇਕੱਠੇ ਕਰ ਲਿਆ।
ਦੋਨੇ ਇਕੱਠੇ ਆ ਗਏ।
ਅਸਲ ਦੇ ਵਿੱਚ ਆਹ ਸਿਸਟਮ ਆ ਜਿਹੜਾ ਆਪਣੇ ਮੋਟਰ ਤੇ ਲੱਗਿਆ ਸੀਗਾ। ਵੀਡੀਓ ਤੁਸੀਂ ਪੂਰੇ ਸਾਰੇ ਬੰਦਿਆਂ ਨੇ ਦੇਖ ਲਈ ਆ, ਬਹੁਤ ਸਾਰੇ ਸੱਜਣਾਂ ਨੇ ਮੇਰੇ ਤੇ ਅੱਖਾਂ ਬੰਦ ਕਰਕੇ ਮੰਗਵਾ ਵੀ ਲਿਆ, ਯਕੀਨ ਕਰਕੇ, ਹਨਾ ਬਾਈ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਪਰ ਚਲਾ ਕੇ ਦਿਖਾਉਣਾ ਜ਼ਰੂਰੀ ਸੀਗਾ ਮੈਨੂੰ। ਇਹਨੂੰ ਅੱਜ ਆਪਾਂ ਪ੍ਰੈਕਟੀਕਲ ਕਰਕੇ ਦਿਖਾ। ਮੋਟਰ ਨੇ ਪਾਣੀ ਚੱਕ ਲਿਆ ਪ੍ਰੀਤ, ਮਾੜਾ ਜਿਹਾ ਦੇਖੀ ਬਾਹਰ ਪਾਣੀ ਚੱਕ ਲਿਆ ਮੋਟਰ ਨੇ।
ਇੱਕ ਵਾਰ ਦੇਖੋ, ਦੇਖੋ ਬਾਈ ਜੀ, ਜਿਹੜਾ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਜਿਹੜੀਆਂ ਜਿਹੜੀਆਂ ਆਪਾਂ ਗੱਲਾਂ ਉਦੋਂ ਵੀਡੀਓ ਵਿੱਚ ਕਹੀਆਂ ਸੀ ਵੀ ਹਰ ਫੇਸ 'ਚ ਵੋਲਟੇਜ, ਹਰ ਫੇਸ 'ਚ ਐਂਪੀਅਰ ਦਿਖਾਊਗਾ, ਤੁਹਾਡੀ ਮੋਟਰ ਕਦੇ ਓਵਰਲੋਡ ਹੁੰਦੀ ਆ ਤਾਂ ਤੁਹਾਡੀ ਮੋਟਰ ਨੂੰ ਬੰਦ ਕਰੂਗਾ।
ਹਾਂ ਜੀ, ਹੂੰ
ਤੁਸੀਂ ਇੱਕ ਗੱਲ ਕਹੀ ਤੀ ਮੈਨੂੰ ਵੀਰ ਜੀ ਬਈ ਜਿਹੜੀਆਂ ਥੱਲੇ ਵਾਲੀਆਂ ਤਾਰਾਂ ਨੇ, ਹਨਾ, ਉਦੋਂ ਲਾਈਟ ਨਾ ਹੋਣ ਕਰਕੇ ਉਦੋਂ ਆਪਣਾ ਹਨੇਰੀ ਆਈ ਹੋਈ ਸੀ ਉਦੋਂ ਇੱਕ ਦਿਨ ਪਹਿਲਾਂ, ਹਨਾ ਜੀ, ਤੇ ਉਹ ਨਹੀਂ ਦਿਖਾ ਸਕੇ।
ਹਾਂ, ਹੂੰ ਹੂੰ।
ਅੱਜ ਤੁਹਾਨੂੰ ਥੱਲੇ ਵਾਲੀਆਂ ਤਾਰਾਂ ਵੱਢ ਕੇ ਵੀ ਦਿਖਾਵਾਂਗੇ ਵੀ ਇਹਨੂੰ ਕਿਵੇਂ ਬੰਦ ਕਰਦਾ।
ਪਹਿਲਾਂ ਮੈਨੂੰ ਵੋਲਟੇਜ ਦੱਸੋ, ਹਰ ਹਰ ਥਾਂ ਵੋਲਟ ਕਿੰਨੀ ਦਿਖਾ ਰਿਹਾ?
ਆਹ ਦੇਖੋ ਜੀ, ਤੁਹਾਨੂੰ ਮੈਂ ਦੱਸ ਰਿਹਾ, ਇੱਧਰ ਕੈਮਰਾ ਦਿਖਾਓ ਜੀ ਇੱਕ ਵਾਰ ਤੁਸੀਂ।
ਹਾਂ
ਇਹ ਤਾਂ ਦਿਖਾ ਰਿਹਾ ਟੋਟਲ ਟਾਈਮਿੰਗ, ਪਹਿਲੇ ਫੇਜ਼ ਦੇ ਵਿੱਚ 186, ਦੂਜੇ 'ਚ 190, ਤੀਜੇ 'ਚ 199।
ਹੂੰ ਹਾਂ
ਠੀਕ ਹੈ ਜੀ। ਪਹਿਲੇ ਫੇਜ਼ 'ਚ 20 ਐਂਪੀਅਰ, ਦੂਜੇ ਫੇਜ਼ ਦੇ ਵਿੱਚ ਵੀ 20 ਐਂਪੀਅਰ ਲੈ ਰਹੀ ਹੈ, ਤੀਜੇ 'ਚ 19 ਐਂਪੀਅਰ ਲੈ ਰਹੀ ਆ।
ਹਾਂ,
ਇਹ ਬਾਰੀ ਬਾਰੀ ਦਿਖਾ ਰਿਹਾ ਤੇ ਔਰ ਮੁੜ ਕੇ ਦਿਖਾ ਰਿਹਾ ਟੋਟਲ ਰੀਡਿੰਗ ਕਿੰਨੀ ਹੈ ਬਈ 31 ਘੰਟੇ 26 ਮਿੰਟ ਮੋਟਰ ਜਿੱਦਣ ਦਾ ਇਹ ਲੱਗਿਆ ਉਦਣ ਦੀ ਚੱਲ ਗਈ।
ਠੀਕ ਆ, ਠੀਕ। ਅੱਛਾ ਜੀ, ਠੀਕ ਆ।
ਜਿਵੇਂ ਆਪਾਂ ਕੋਈ ਮੋਟਰਸਾਈਕਲ ਨਵਾਂ ਲੈਂਦੇ, ਗੱਡੀ ਨਵੀਂ ਲੈਂਦੇ ਆ, ਉਹਦੀ ਹੁੰਦੀ ਆ ਵੀ ਜਿੱਦਣ ਦਾ ਮੀਟਰ ਜਿੱਦਣ ਏਜੰਸੀ ਚੋਂ ਨਿਕਲੀ ਉਦੋਂ ਤੋਂ ਕਿੰਨਾ ਚੱਲ ਗਿਆ, ਉਹ ਵੀ ਇਹ ਚੀਜ਼ ਦਿਖਾਊਗੀ।
ਹੂੰ, ਠੀਕ ਆ, ਉਹ ਵੀ ਦਿਖਾਤੀ।
ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ ਅੰਪੇਅਰ ਵਾਲੀ ਗੱਲ ਆ ਜਿਹੜੀ ਬਈ ਅੰਪੇਅਰ ਕਿਵੇਂ ਸੈੱਟ ਹੁੰਦੇ ਨੇ।
ਹੂੰ
ਮੰਨ ਲਓ ਆਪਣੀ ਮੋਟਰ ਕਿੰਨੇ ਅੰਪੇਅਰ ਲੈ ਰਹੀ ਹੈ, ਇੱਕ ਵਾਰ ਦੁਬਾਰਾ ਤੁਹਾਨੂੰ ਮੈਂ ਦਿਖਾਉਣਾ ਜੀ।
ਹਾਂ, 20।
ਇਹ ਪਹਿਲਾਂ 20 ਐਂਪੀਅਰ ਲੈ ਰਹੀ ਆ, ਤੁਸੀਂ 2 ਸਕਿੰਟ ਬਟਨ ਦੱਬ ਕੇ ਰੱਖਣਾ ਤੇ ਐਂਪੀਅਰ ਆਪਣੇ ਸੈੱਟ ਕਰ ਲੈਣੇ ਨੇ।
ਹਾਂ, ਹੂੰ, ਤੇ ਇੰਨਿਆਂ ਕਿਤੇ ਬੰਦ ਹੋ ਜੇ, ਜੇ ਇਹ ਤੋਂ ਵੱਧ ਲਵੇ।
ਹਾਂਜੀ, ਇਹ ਤੋਂ 2 ਸਕਿੰਟ ਦੱਬ ਕੇ ਰੱਖਣਾ, ਇਹ ਤੋਂ ਮਾਈਨਸ ਹੋਣੇ ਨੇ, ਇਹ ਤੋਂ ਪਲੱਸ ਹੋਣੇ ਨੇ। ਮੰਨ ਲਓ 20 ਐਂਪੀਅਰ ਲੈਂਦਾ, ਆਪਾਂ ਨੇ ਜਿਹੜਾ ਹੈ 23 ਐਂਪੀਅਰ ਤੇ ਸੈੱਟ ਕਰਤਾ।
ਹਾਂ, ਠੀਕ ਹੈ ਜੀ।
ਜਦ ਵੀ ਮੋਟਰ ਨੇ ਲੋਡ ਮੰਨ ਕੇ 23 ਐਂਪੀਅਰ ਤੇ ਜਾਣਾ, ਇਹਨੇ ਤੁਹਾਡੀ ਮੋਟਰ ਨੂੰ ਬੰਦ ਕਰ ਦੇਣਾ।
ਹਾਂ, ਓਕੇ ਹੈ ਜੀ, ਇਹ ਮਸਲਾ ਹੱਲ ਹੋ ਗਿਆ।
ਠੀਕ ਹੈ ਜੀ। ਹਾਂਜੀ, ਇਹ ਮੁੜ ਕੇ ਜੀ ਟਾਈਮਰ ਹੈ, ਤੁਸੀਂ ਇੱਕ ਟਾਈਮਰ ਦਾ ਬਟਨ ਦੱਬਣਾ, 5 ਮਿੰਟ ਲਾਓ, 5 ਮਿੰਟ ਬਾਅਦ ਤੁਹਾਡੀ ਮੋਟਰ ਚੱਲ ਕੇ ਬੰਦ ਹੋ ਜਾਣੀ ਹੈ।
ਹਾਂ, ਹੂੰ, ਆਟੋਮੈਟਿਕ ਬੰਦ ਹੋ ਜਾਊ।
ਚਾਹੇ 10, 15, 20, 25, ਜਿੰਨੇ ਤੁਸੀਂ ਕਹਿਣਾ ਉਨੇ ਉਨੇ ਘੰਟੇ ਲਾ ਲਓ ਇਹਦੇ ਵਿੱਚ, 100 ਘੰਟੇ ਤੱਕ ਇਹ 'ਚ ਲੱਗ ਜਾਂਦਾ।
ਵੀ ਮੰਨ ਲਾ ਵੀ ਤੇ ਉਹ ਕੱਟਣਾ ਹੋਵੇ ਜੇ ਟਾਈਮਰ,
ਜੇ ਟਾਈਮਰ ਕੱਟਣਾ ਹੋਵੇ, ਟਾਈਮਰ ਦੱਬੋ, ਮਾਈਨਸ ਕਰੋ, ਇਹਨੂੰ ਕਰੋ 0, ਫੁੱਲ ਔਨ।
ਜ਼ੀਰੋ ਕਰ ਦਿਓ। ਓਕੇ, ਇਹ ਹੋ ਗਿਆ
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਹੁਣ ਦੱਸਦਾ ਜਿਹੜੀ ਮੇਨ ਚੀਜ਼ ਹੈ, ਜਿਹੜੀ ਆਪਾਂ ਕਹਿ ਰਹੇ ਸੀ ਸੜਨੋਂ ਬਚਾਉਂਦਾ।
ਜਿਹੜੀ ਮੋਟਰ ਸੜਨੋਂ ਬਚਾਉਣ ਵਾਲਾ। ਹੂੰ ਹੂੰ
ਠੀਕ ਹੈ ਜੀ। ਉਹ ਤਾਰਾਂ ਪਟਾਕਾ ਮਾਰ ਗਈਆਂ, ਜਿਹੜਾ ਆਪਾਂ ਦੱਸ ਰਹੇ ਵੀ ਤਾਰਾਂ ਪਟਾਕਾ ਮਾਰ ਗਈਆਂ, ਤੁਹਾਨੂੰ ਅਸੀਂ ਜੋੜ ਹੀ ਖੋਲ ਕੇ ਦਿਖਾਉਣੇ ਆ।
ਹੂੰ, ਜੋੜ ਨਿਕਲ ਗਿਆ
ਅੱਜ ਤੁਹਾਨੂੰ ਰੱਖ ਦਈਏ ਇੱਕ ਵਾਰ।
ਵੀ ਪੜਾਕਾ ਮਾਰ ਗਈ ਤਾਰ, ਜੋੜ ਨਿਕਲ ਗਿਆ, ਜੋੜ ਲੂਜ ਹੋ ਗਿਆ।
ਹਾਂਜੀ, ਲੂਜ ਹੋ ਗਿਆ।
ਹੂੰ, ਤੇ
ਹਾਂਜੀ ਹਾਂਜੀ ਹਾਂਜੀ,
ਮੋਟਰ ਬਾਹਰ ਦਿਖਾਇਆ ਮੈਂ ਚੱਲੀ ਜਾਂਦੀ।
ਮੋਟਰ ਬਾਹਰ ਚੱਲੀ ਜਾਂਦੀ ਆ, ਤੂੰ ਇੱਥੇ ਖੜ ਜਾ, ਜਦੋਂ ਤਾਰ ਕੱਢੂਗਾ ਉਦੋਂ ਹੀ ਆਪਾਂ ਮੋਟਰ ਦੋਨੇ ਕੋ ਦੇਖ ਰਿਹਾ।
ਇੱਕ ਵਾਰ। ਹਾਂਜੀ, ਉਹ ਤਾਂ ਉਰੇ ਤੋਂ ਹੀ ਪਤਾ ਲੱਗ ਜਾਣਾ, ਦੋਨੇ ਕੋ ਦੇਖ ਰਹੇ ਆ।
ਓਕੇ ਆ ਜੀ, ਇੱਥੋਂ ਦੋਨੇ ਕੋ ਦੇਖ ਰਿਹਾ ਨਾ, ਬਸ ਸਹੀ ਆ।
ਤੇ ਮੈਂ ਹੁਣ ਤਾਰ ਕੱਢੂੰਗਾ ਉਰੇ ਤੋਂ ਇੱਕ।
ਇਹ ਕਰੰਟ ਚੱਲਦਾ ਬਾਈ ਬਣ ਕੇ ਗੌਰ ਨਾਲ।
ਹਾਂਜੀ ਬਾਈ ਜੀ, ਗੌਰ ਨਾਲ।
ਹਾਂ,
ਆ ਦੇਖੋ ਜੀ, ਇਹ 2 ਤੋਂ 2.5 ਸਕਿੰਟ ਲਊਗਾ।
ਲਓ ਜੀ।
ਇਹ ਦਿਖਾ ਦਿਓ ਜੀ ਕੇਰਾ ਤੁਸੀਂ ਆ ਕੇ ਸਮਾਰ ਕੇ, ਹਨਾ।
ਬੰਦ ਹੋ ਗਿਆ।
ਇੱਕ ਵਾਰ ਆਹ ਦਿਖਾ ਦਿਓ ਬਾਈ, ਇਹਨੇ ਆਪਣਾ ਓਵਰਲੋਡ ਦਿਖਾਤਾ
ਆ ਪ੍ਰੀਤ ਹੋ ਕੇ ਦਿਖਾਈ,
ਵੀਰੇ ਆ ਦਿਖਾ ਦਿਓ ਇੱਕ ਵਾਰ।
ਬਈ, ਆ ਇਹਨੇ ਓਵਰਲੋਡ ਦਿਖਾਤਾ।
ਆ ਓਵਰਲੋਡ ਦਿਖਾਤਾ ਉਹਨੇ।
ਠੀਕ ਹੈ ਜੀ, ਵੀ ਮੋਟਰ ਓਵਰਲੋਡ ਹੋ ਗਈ।
ਬੰਦ ਕਰ।
ਹਾਂ, ਤੇ ਉਹ ਜਨਰੇਟਰ ਬੰਦ ਕਰਤਾ ਹੁਣ ਤਾਂ ਬਾਈ ਨੇ।
ਹਾਂਜੀ ਹਾਂਜੀ ਹਾਂਜੀ,
3 ਸਕਿੰਟਾਂ 'ਚ ਤਾਂ ਨਹੀਂ ਮੱਚ ਗਈ ਹੋਊਗੀ?
ਜ਼ਰੂਰੀ ਨਹੀਂ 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 ਨਹੀਂ, ਘੱਟ ਤੋਂ ਘੱਟ ਵੀ ਦੇਖੋ 2 ਤੋਂ 3 ਸਕਿੰਟ ਡਿਟੈਕਟ ਕਰਨ ਨੂੰ ਇਹ ਜਿਹੜਾ ਉਹ ਆਪਣਾ ਟਾਈਮ ਲੈਂਦਾ, ਕਿਉਂਕਿ ਸੌਫਟਵੇਅਰ ਨਾਲ ਚੱਲਦਾ ਤੇ ਪੂਰਾ ਦੇਖਦਾ ਵੀ ਕਿਹੜੇ ਫੇਜ਼ 'ਚ ਬਿਜਲੀ ਘੱਟ ਵੱਧ ਗਈ।
ਹੋਰ ਨਾ ਨਾ ਦਿਖਾਉਂਦੇ ਦਿਖਾਉਂਦੇ ਫੂਕ ਲਗੇ। ਹੂੰ ਹੂੰ ਹੂੰ,
ਇਹ ਇੱਕਦਮ ਉਹ ਦੇਖ ਸਕਦੇ ਜਿਹੜੇ ਬੰਦ ਕਰ ਦੇਣੀ।
2-3 ਸਕਿੰਟਾਂ 'ਚ ਤਾਂ ਨਹੀਂ ਮੱਚੀ ਹੋਊ? ਚਲੋ, ਮਾੜਾ ਮੋਟਾ ਸੇਕ ਤਾਂ ਨਹੀਂ ਲੱਗਿਆ ਹੋਊ?
ਠੀਕ ਹੈ ਜੀ। ਨਹੀਂ ਨਹੀਂ ਨਹੀਂ,
ਨਹੀਂ ਵੀਰ ਜੀ, 2 ਸਕਿੰਟ ਤਾਂ ਬਹੁਤ ਘੱਟੇ ਹੁੰਦੇ ਨੇ ਜੀ।
ਯਾਰ ਕੱਢਣੀ ਬਹੁਤ ਔਖੀ ਆ, ਬੱਖੀਆਂ ਲੈ ਲੈਂਦੀ ਆ ਬਾਈ।
ਕੱਟੇ ਕੱਟੇ ਪੱਕੀ ਗੱਲ ਆ ਬਾਈ ਜੀ, ਕੱਢਣੀ ਵੀ ਔਖੀ ਆ, ਨਾਲ ਪਲੱਸ ਜਿਹੜਾ ਪੈਸੇ ਜਾਂਦੇ ਨੇ ਜੀ, ਪੈਸੇ ਜਾਂਦੇ ਨੇ, ਦਿਨ ਮਰਦਾ।
ਹੂੰ, ਦਿਨ ਮਰਦਾ।
ਔਰ ਹੁਣ ਜਿਹੜਾ ਟਾਈਮ ਚੱਲਦਾ ਇਹ ਤੁਸੀਂ ਆਪ ਹਿਸਾਬ ਲਾਓ ਜੀ, 5 ਮਿੰਟ ਆਪਣੀ ਮੋਟਰ ਬੰਦ ਰਹਿ ਗਈ ਤੇ 5 ਮਿੰਟ 'ਚ ਕਿੰਨਾ ਕਿੰਨਾ ਨੁਕਸਾਨ ਹੋ ਜਾਂਦਾ।
ਹੂੰ ਹੂੰ, ਇੱਕ ਹੋਰ ਬੈਨੀਫਿਟ ਜਿਹੜਾ ਬਾਈ ਨੇ ਦੱਸਿਆ ਕਿ ਜਿਵੇਂ ਪਲਾਸਟਿਕ ਦੀ ਡਿਲੀਵਰੀ ਆਪਾਂ ਪਾ ਲੈਂਦੇ ਆ, ਤਾਂ ਪਲਾਸਟਿਕ ਦੀ ਡਿਲੀਵਰੀ ਜਦੋਂ ਅੰਦਰ ਪੜਾਕਾ ਮਾਰਦੀਆਂ ਤਾਰਾਂ, ਤਾਂ ਪਲਾਸਟਿਕ ਦੀ ਡਿਲੀਵਰੀ ਮੱਚ ਜਾਂਦੀ ਆ, ਪਲਾਸਟਿਕ ਦੇ ਬੋਰ ਮੱਚ ਜਾਂਦੇ ਆ।
ਹਾਂਜੀ, ਮੱਚ ਜਾਂਦੀ ਆ।
ਹਾਂਜੀ।
ਬਿਲਕੁਲ ਜੀ, ਬਿਲਕੁਲ।
ਬੋਰ ਵੀ ਮਤਲਬ ਬੋਰ ਦੇ ਵਿੱਚ ਕੇਰ ਪੈਣ ਲੱਗ ਜਾਂਦੀ ਆ, ਕਿਉਂਕਿ ਸਾਡੇ ਬੋਰ ਹੁੰਦੇ ਆ ਪਲਾਸਟਿਕ ਦੇ, ਇਹਦੇ ਅੰਦਰ ਕਿਸੇ ਵੀ ਥਾਂ ਤੋਂ ਜੋੜ ਨੇ ਪੜਾਕਾ ਮਾਰਿਆ ਤਾਂ ਇਹਨੇ ਮੱਚ ਜਾਣਾ, ਪਲਾਸਟਿਕ ਨੈਚੁਰਲ ਗੱਲ ਆ ਮੱਚੂਗਾ, ਤਾਂ ਉਹ ਬੋਰ 'ਚ ਕੇਰ ਪੈਣ ਲੱਗ ਜਾਂਦੀ ਆ।
ਹਾਂਜੀ, ਜਿੱਥੇ ਵੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਅਸਲ ਮੈਂ ਨਾ ਤੁਹਾਨੂੰ ਦੱਸਦਾ ਵੀਰ ਜੀ, ਉਹ ਮੱਚਦਾ ਕਿਵੇਂ, ਇੱਕਦਮ ਨਹੀਂ ਮੱਚਦਾ ਹੈਗਾ।
ਜਾਂ ਥੱਲੇ ਨਾ ਕਈ ਵਾਰ ਆਪਣੀ ਤਾਰਾਂ ਜੁੜ ਜਾਂਦੀਆਂ ਨੇ, ਤੇ ਸਟਾਰਟਿੰਗ ਹੁੰਦੀ ਆ ਜਦ ਸਪਾਰਕ ਹੁੰਦੀ ਆ ਤਾਰਾਂ ਆਪਸ 'ਚ, ਜਾਂ ਜੋੜ ਫੁੱਕਦਾ, ਜਾਂ ਜੋੜ ਫੁਕਣਾ ਨਾ, ਮਤਲਬ ਕਿ ਇਹਨੇ 3 ਸਕਿੰਟ ਦੇ ਅੰਦਰ ਅੰਦਰ ਮੋਟਰ ਨੂੰ ਬੰਦ ਕਰ ਦੇਣੀ ਆ।
ਹੂੰ ਹੂੰ
ਜਿਹੜੇ ਆਪਣੇ ਹੋਰ ਸਟਾਰਟਰ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਕਿਸੇ ਦਾ ਵੀ, ਉਹਨਾਂ ਨੇ ਕੀ ਕਰਨਾ, ਮੋਟਰ ਚਲਾਈ ਰੱਖਣੀ ਆ, ਜ਼ੋਰ ਮਾਰੀ ਜਾਣਾ, ਮਾਰੀ ਜਾਣਾ, ਮਾਰੀ ਜਾਣਾ, ਉਹ ਉੱਥੇ ਅੱਗ ਲੱਗੀ ਜਾਣੀ ਆ।
ਹਾਂ ਹੂੰ ਉਹਨਾਂ ਨੇ ਜ਼ੋਰ ਮਾਰੀ ਜਾਣਾ, ਮਾਰੀ ਜਾਣਾ, ਉਹ ਲਾਟ ਨਿਕਲੀ ਜਾਣੀ, ਨਿਕਲੀ ਜਾਣੀ।
ਠੀਕ ਆ, ਉਹ ਜਦ ਅੱਗ ਜ਼ਿਆਦਾ ਲੱਗ ਜਾਂਦੀ ਤਾਂ ਬੋਰ ਫੁੱਕਦਾ, ਨਹੀਂ ਐਵੇਂ ਕਾਗਜ਼ ਦੀ ਚੀਜ਼ ਤਾਂ ਹੈ ਨਹੀਂ ਵੀ ਇੱਕਦਮ ਪਲਾਸਟਰ ਇਹ ਫੁੱਕ ਜੂ ਇੱਕਦਮ ਇਹ, ਤਾਂ ਟਾਈਮ ਲੱਗਦਾ।
ਹੂੰ ਹੂੰ
ਤੇ ਇਹ ਕੀ ਕਰਦਾ, ਜਦ ਵੀ ਮਾੜਾ ਜਿਹਾ ਜਿਹਦੇ ਥੋੜ੍ਹੀ ਜਿਹੀ ਇਹਨੇ ਮੰਨ ਲਓ ਚੰਗਾਰੀਏ ਫੜਨੀ ਆ, 3 ਸਕਿੰਟ ਬਾਈ ਜੀ ਕਿੰਨਾ ਕੁ ਟਾਈਮ ਹੁੰਦਾ?
ਹੂੰ ਯਾਰ ਬਿਜਲੀ
2 ਤੋਂ 3 ਸਕਿੰਟ।
ਚੋਂ ਇਹੋ ਜੀ ਲਾਟ ਨਿਕਲਦੀ ਆ, ਗਾਡਰ ਵੱਢ ਦਿੰਦੀ ਆ, ਗਾਡਰ
ਸਹੀ ਗੱਲ ਆ ਜੀ।
ਗਾਡਰ ਵੱਢ ਦਿੰਦੀ ਆ ਜਿਹੜੀ ਲਾਟ ਇਹਦੇ ਵਿੱਚੋਂ ਨਿਕਲਦੀ ਆ।
ਲਾ ਬਿਲਕੁਲ ਜੀ, ਬਿਲਕੁਲ।
ਤੇ ਇਹ ਤਾਂ ਪਲਾਸਟਿਕ ਦਾ ਸਿਸਟਮ ਆ, ਡਿਲੀਵਰੀ ਤਾਂ ਐ ਵੱਢ ਕੇ ਹੀ ਥੱਲੇ ਸਿੱਟ ਦੂ ਜੇ 2-3 ਮਿੰਟ ਕਿਤੇ ਚੱਲੀ ਗਿਆ ਕੰਮ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ। ਅੱਛਾ, ਇਹ 'ਚ ਇੱਕ ਆਪਣਾ ਹੋਰ ਫੀਚਰ ਹੈ, ਜੇ ਤੁਸੀਂ ਮੰਨ ਲਓ ਬਿਜਲੀ ਆਉਂਦੀ ਸਾਰ ਹੀ ਮੋਟਰ ਚਲਵਾਉਣੀ ਆ, ਆਉਂਦੀ ਸਾਰ ਹੀ ਚੱਲੂ, 5 ਸਕਿੰਟ ਬਾਅਦ ਚਲਾਉਣੀ ਆ, 5 ਸਕਿੰਟ ਬਾਅਦ ਚੱਲੂ, 10 ਸਕਿੰਟ, 15 ਸਕਿੰਟ, 20 ਸਕਿੰਟ, 5 ਮਿੰਟ ਤੱਕ ਤੁਸੀਂ ਡਿਲੇ ਕਰ ਸਕਦੇ ਹੋ।
ਹਾਂ ਹੂੰ ਅੱਛਾ।
ਉਹ ਥੋੜ੍ਹਾ ਜ਼ਿਆਦਾ ਜਿਹੜੇ ਬੰਦਿਆਂ ਦੇ ਆਪਣੇ ਬੋਰ ਬਾਹਲੇ ਨੀਵੇਂ ਨੇ, ਮੰਨ ਲਓ ਮੋਟਰਾਂ ਕਈ ਜਗ੍ਹਾ ਮੋਟਰਾਂ ਆਪਣੇ 300-300 ਫੁੱਟ ਥੱਲੇ ਮੋਟਰਾਂ ਗਈਆਂ ਹੋਈਆਂ ਨੇ, ਮੰਨ ਲਓ ਬਿਜਲੀ ਝਮਕਾ ਮਾਰ ਕੇ ਆ ਗਈ ਜੀ, ਸੋਚ ਲਓ, ਔਰ ਹਜੇ ਜਿਹੜਾ ਡਰਾਈਵਰੀ ਦਾ ਪਾਣੀ ਆ ਪੁੱਠੀ ਘੁੰਮਦੀ ਆ, ਉੱਧਰੋਂ ਚੱਲ ਪਈ, ਉਹ ਤੇ ਐਂਪੀਅਰ ਇੰਨੇ ਵੱਧ ਜਾਣੇ ਨੇ, ਉਹ ਵੀ ਪਟਾਕਾ ਮਾਰਦੀ ਆ, ਉਹ ਸ਼ਾਫਟ ਵੀ ਬੰਦੇ, ਜੋੜ ਵੀ ਪਟਾਕਾ ਮਾਰਦੇ ਨੇ।
ਹੂੰ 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 ਇਹ ਪੁੱਠੀ ਘੁੰਮੀ ਜਾਂਦੀ ਆ, ਚੱਲ ਪਈ, ਉਹ ਸ਼ਾਫਟ ਵੀ ਭੰਨ ਦਿੰਦੀ ਆ।
ਤੇ
ਜਿੰਨਾ ਪਾਣੀ ਤਾਹਾਂ ਨੂੰ ਕੱਢਣ ਲਈ ਇਹ ਜਿੰਨੇ ਚੱਕਰਾਂ ਤੇ ਘੁੰਮਦੀ ਆ, ਜਦੋਂ ਪੁੱਠਾ ਲੈ ਜਾਂਦੀ ਆ ਉਨਿਆਂ ਤੇ ਘੁੰਮ ਰਹੀ ਆ, ਤੇ ਜਦੋਂ ਉਧਰੋਂ ਆ ਗਈ ਤਾਂ ਬਟਾ ਚਾੜ ਦਿੰਦੀ ਆ ਸ਼ਾਫਟ ਨੂੰ।
ਹਾਂਜੀ ਹਾਂਜੀ, ਉਨਿਆਂ ਤੇ ਹੀ ਘੁੰਮਦੀ ਆ, ਬਟਾ ਚਾੜ ਦਿੰਦੀ ਆ।
ਹਾਂ
ਉਹ ਵੀ ਜੋੜ ਫੁੱਕਣ ਦਾ ਇੱਕ ਬਹੁਤ ਬੜਾ ਕਾਰਨ ਆ। ਤੇ ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ, ਉਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਇੰਨੀ ਨੌਲੇਜ ਹੋਣੀ ਚਾਹੀਦੀ ਹੈ ਵੀ ਪਤਾ ਵੀ ਆਪਾਂ ਨੂੰ ਆਪਣਾ 30 ਸਕਿੰਟ ਤੱਕ ਸਾਡੀ ਜਿਹੜੀ ਲੋਰਿੰਗ ਆ ਡਰਾਈਵਰ 'ਚ ਪਾਣੀ ਥੱਲੇ ਚਲੇ ਜਾਣਾ, ਉਨਾ ਤੁਸੀਂ ਟਾਈਮ ਲਾਓ ਵੀ ਜਦ ਪਾਣੀ ਥੱਲੇ ਚਲੇਗਾ ਮੋਟਰ ਆਪਣੀ ਪੁੱਠੀ ਮੰਨ ਲਓ ਗੇੜਾ ਚੜ੍ਹਨ ਤੋਂ ਖੜ੍ਹ ਗਈ ਜਿਹੜੀ ਜਦ ਚੱਲੇ,
ਹਾਂ ਹੂੰ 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 ਹੂੰ
ਉਹ ਵੀ ਇਹਦੇ ਵਿੱਚ ਫੀਚਰ ਦਿੱਤਾ ਹੋਇਆ ਆਪਾਂ ਨੇ।
ਹੂੰ ਸਹੀ ਹੈ।
ਹਾਂਜੀ,
ਕਿੰਨੇ ਕੁ ਮੰਗਾ ਰਹੇ ਆ ਲੋਕ, ਫੋਨ ਫਾਨ ਕਿੰਨੇ ਕੁ ਆਏ?
ਬਹੁਤ ਮੰਗਾ ਰਹੇ ਨੇ ਜੀ।
ਹੂੰ
ਦਰਅਸਲ ਸਾਡਾ ਜੀ ਬਾਈ ਜੀ ਇੱਕ ਇਹ ਕਹਿਣਾ ਮੋਟਿਵ ਆ ਵੀ ਅਸੀਂ ਇੱਕ ਪਿੰਡ 'ਚ ਸਿਰਫ ਇੱਕ ਲਾ ਦਈਏ, ਕਹਿਣਾ ਵੀ ਚੀਜ਼ ਬੋਲਦੀ ਹੁੰਦੀ ਆ ਹਨਾ, ਇੱਕ ਪਿੰਡ 'ਚ ਇੱਕ ਲੱਗ ਜਾਵੇ, ਉਹਨੂੰ ਦੇਖਦੇ ਹੀ ਲੋਕਾਂ ਨੇ ਇੰਨੇ ਜ਼ਿਆਦਾ ਮੰਗਾਉਣੇ ਨੇ ਬੇਤੁਕੇ, ਤੇ ਹੋ ਵੀ ਰਿਹਾ।
ਹੂੰ ਹੂੰ ਹੂੰ
ਇੱਕ ਨਾ ਕਹਿਣਾ ਅੰਗਰੇਜ਼ੀ ਕਿ ਰਿਪੀਟ ਆਰਡਰ ਹੁੰਦਾ, ਜਿਹਨੇ ਵੀ ਕਈ ਕਈ ਆਪਣੇ ਕਿਸਾਨ ਵੀਰਾਂ ਦੀਆਂ 10-10 ਮੋਟਰਾਂ ਨੇ, ਉਹ ਕਹਿੰਦਾ ਬਾਈ ਪਹਿਲਾਂ ਇੱਕ ਮੰਗਾਊਂਗਾ, ਮੈਂ ਕਿਹਾ ਬਿਲਕੁਲ ਜੀ ਇੱਕ ਮੰਗਾਓ, ਉਹਨੇ ਚਲਾਏ ਵੀ, ਮਤਲਬ ਕਿ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਨੇ ਹੋਰ ਆਰਡਰ ਦੇਤੇ ਨਾਲ ਪਲੱਸ, ਬਈ ਹੋਰ ਭੇਜ ਦਿਓ ਬਾਈ।
ਹੂੰ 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 ਹੂੰ
ਤੇ 1 ਸਾਲ ਦੀ ਗਾਰੰਟੀ ਆ ਬਾਈ ਜੀ ਆਪਣੀ ਪੂਰੀ, ਕੋਈ ਦਿੱਕਤ ਆਊਗੀ 1 ਸਾਲ ਤੱਕ ਤੁਹਾਡਾ ਪੀਸ ਬਦਲ ਕੇ ਦੇਵਾਂਗੇ।
ਹੂੰ ਹੂੰ ਬਾਈ ਚੈੱਕ ਕਰੋ, ਮੱਚ ਤਾਂ ਨਹੀਂ ਗਈ?
<laughs> ਹਾਂਜੀ, ਦੇਖੋ ਚਲਾ ਕੇ।
ਹਾਂ, ਚਲਾ ਕੇ।
ਪਹਿਲਾਂ ਵੀ ਲਾ ਕੇ ਦੇਖ ਲਈ ਆ? ਅੱਛਾ, ਪਹਿਲਾਂ ਇੱਕ ਵਾਰੀ ਪਹਿਲਾਂ ਵੀ ਤੁਸੀਂ ਚੈੱਕ ਕਰ ਲਈ ਆ ਮੇਰੇ ਤੋਂ ਪਹਿਲਾਂ?
ਹਾਂਜੀ, ਚੈੱਕ ਕਰ ਲਈ, ਚੈੱਕ ਕਰ ਲਈ ਪਹਿਲਾਂ, ਕਿਉਂਕਿ
ਹਾਂਜੀ ਹਾਂ, ਕਰ ਲਈ ਜੀ ਅਸੀਂ।
ਅੱਛਾ, ਉਦੋਂ ਚੱਲ ਪਈ।
ਬਾਈ ਜੀ ਕਹਿੰਦੇ ਪਹਿਲਾਂ ਮੈਨੂੰ ਦਿਖਾਓ।
ਤੂੰ ਮੇਰਾ ਯਾਰ ਮਨ ਖੜਿਆ ਕੇ ਰਾਂ ਚਲਾ ਯਾਰ,
ਹਾਂਜੀ ਹਾਂ, ਕੋਈ
<laughs>
ਚਲਾ ਚਲਾ ਭੈਣ,
ਗੱਲ ਨਹੀਂ, ਜ਼ਰੂਰ।
ਚਲਾਓ।
ਮੈਂ ਕਹਾ ਹੋਰ ਨਾ ਕੰਮ ਕਰ ਲਈਏ ਤਜਰਬਾ ਕਰਦੇ ਕਰਦੇ ਕੱਲ ਨੂੰ ਉਹਦੇ ਗੇੜੀ ਜੀ ਨਾਲ ਵੀਡੀਓ ਪਾਈ ਜਾਈਏ ਫੇਰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲਾ ਕਰਦੇ 2200 ਚੱਕਰ ਕਰ ਦੇ ਇਹਦਾ।
ਰੇਸ ਦੇ ਲਓ ਪਹਿਲਾਂ, ਰੇਸ ਦੇ ਲਓ ਪਹਿਲਾਂ। ਨਹੀਂ, 19 ਕੇ ਰੱਖਿਓ ਪਹਿਲਾਂ, ਜਿੰਨੇ ਜਿੰਨੇ ਪਹਿਲਾਂ ਸੀਗੇ।
ਇਹ 5 ਸਕਿੰਟ ਲੈਂਦਾ।
ਹਾਂਜੀ, ਇਹ 5 ਸਕਿੰਟ ਦਾ ਕਰਿਆ ਹੋਇਆ ਆਪਾਂ ਨੇ।
ਹਾਂਜੀ, ਹਜੇ 5 ਤੇ ਆ ਜੀ।
ਕਰਤੇ ਪੂਰੇ ਵੋਲਟੇਜ ਤਾਂ ਪੂਰੀ ਕਰ ਗਿਆ।
ਇਹਨੇ ਪਤਾ ਕੀ ਕਰਿਆ, ਵੋਲਟੇਜ ਆਪਾਂ ਐਤਕੀ ਕਰਤੇ ਜ਼ਿਆਦੇ।
ਹਾਂ।
ਜਨਰੇਟਰ ਦਾ ਕੀ ਹਿਸਾਬ ਹੁੰਦਾ? ਜਨਰੇਟਰ ਦਾ ਇਹ ਹਿਸਾਬ ਹੁੰਦਾ, ਜਿੰਨੇ ਤੁਸੀਂ ਵੋਲਟੇਜ ਕਰੇਂਗੇ ਉਨੇ ਹੀ ਐਂਪੀਅਰ ਵੱਧ ਜਾਣੇ ਨੇ।
ਹੂੰ
ਠੀਕ ਹੈ ਜੀ, ਇੱਕ ਮਿੰਟ ਰੁਕੋ ਜੀ, ਮੈਂ ਉਹ ਤੋਂ ਸੈੱਟ ਕਰਦਾ ਦੁਬਾਰਾ।
ਹੂੰ ਜਿੰਨੇ ਆਪਾਂ ਅੰਪੇਅਰ ਵਧਾਤੇ।
ਹਾਂ, ਜਿੰਨੇ ਆਪਾਂ ਪਹਿਲਾਂ ਆਪਾਂ ਰੇਸ ਘਟਾਤੀ ਸੀਗੀ ਨਾ।
ਪਹਿਲਾਂ
ਹੂੰ ਹੂੰ
ਇੱਕ ਸਿੱਧਾ ਹਿਸਾਬ ਦੱਸਦਾ, ਜਿਹੜਾ ਬਿਜਲੀ ਦਾ ਕੀ ਹਿਸਾਬ ਹੁੰਦਾ, ਜੇ ਬਿਜਲੀ ਦੇ ਵੋਲਟੇਜ ਵੱਧ ਨੇ ਤਾਂ ਅੰਪੇਅਰ ਘੱਟ ਲਊਗੀ।
ਹੂੰ ਹੂੰ
ਜਨਰੇਟਰ ਦਾ ਕੀ ਹਿਸਾਬ ਹੁੰਦਾ, ਜੇ ਤੁਹਾਡੇ ਵੋਲਟੇਜ ਵੱਧ ਨੇ ਤਾਂ ਅੰਪੇਅਰ ਵੀ ਵੱਧ ਲਊਗੀ।
ਹੂੰ ਅੱਛਾ, ਠੀਕ ਆ।
ਇਹ 'ਚ ਇਹ ਹਿਸਾਬ ਹੁੰਦਾ। ਤਾਂ ਆਪਾਂ ਰੇਸ ਜ਼ਿਆਦਾ ਕਰਤੀ ਸੀ ਕਿ ਹੁਣ ਇਹ 5 ਮਿੰਟ ਬਾਅਦ ਚੱਲੂਗਾ, ਪੂਰਾ 5 ਮਿੰਟ ਦਾ ਟਾਈਮ ਲਊਗਾ।
ਹਾਂ,
ਜਾਂ ਹਾਂਜੀ, ਇਹ ਪੂਰਾ ਦੇਖੂਗਾ ਵੀ ਜਿਹੜੇ ਪਿੱਛੋਂ ਵੋਲਟੇਜ ਆ ਰਹੇ ਨੇ ਪੂਰੀ ਫਲਕਚੁਏਸ਼ਨ ਤਾਂ ਨਹੀਂ ਆ ਰਹੇ,
5 ਮਿੰਟ
ਸਹੀ ਹੋ ਗਏ ਕਿ ਨਹੀਂ?
ਸਹੀ ਹੋ ਗਏ ਕਿ ਨਹੀਂ ਹੋ ਗਏ। ਜੇ ਤੁਸੀਂ ਜਦੇ ਹੀ ਇੱਕਦਮ ਚਲਾਉਣਾ ਇਹਨੂੰ ਤਾਂ ਤੁਸੀਂ ਆਪਣਾ ਜਿਹੜਾ ਆਪਣੇ ਕਟ ਆਊਟ ਕੱਢ ਕੇ ਦੁਬਾਰਾ ਚਲਾਉਣਾ ਪੈਣਾ, ਜਾਂ ਟਰੈਕਟਰ ਬੰਦ ਕਰਕੇ ਦੁਬਾਰਾ ਚਲਾ ਦਿਓ, ਇਹਨੇ ਚੱਲ ਪੈਣਾ।
ਫਿਰ ਜਦੇ ਚੱਲ।
ਫਿਰ ਚਲਾਓ ਬੰਦ ਕਰਕੇ।
ਹਾਂਜੀ, ਕੋਈ ਗੱਲ ਨਹੀਂ, ਬੰਦ ਕਰਕੇ ਚਲਾਈਏ ਜੀ।
ਹਾਂਜੀ, ਬਸ ਚਲਾਓ।
ਵੀਡੀਓ ਫੇਰ ਕੱਢ ਦੇ। ਇੱਕ ਵਾਰ ਬੰਦ ਕਰਕੇ ਚਲਾ ਦਿਓ ਫਿਰ।
ਉਹ ਵਧਾਏ ਘਟਾਏ ਆ ਨਾ, ਫਿਰ ਉਹ 5 ਮਿੰਟ ਡਿਟੈਕਟ ਕਰ ਲਊਗਾ, ਫਿਰ
ਹਾਂਜੀ,
ਹਾਂ,
5 ਮਿੰਟ ਦਾ ਵੀਡੀਓ ਹੀ ਬਹੁਤ ਲੰਮੀ ਹੋ ਜੂ। ਹਾਂ, ਚਲਾ ਦੋ।
ਚਲੋ ਜੀ।
ਰੇਸ ਉਨੀ ਹੀ ਰੱਖਿਓ ਸੇਮ।
ਬਸ ਕਰਤੀ।
3, 2, 1।
ਚੱਲ ਪਈ ਓਏ, ਚੱਲ ਪਈ, ਚੱਲ ਪਈ, ਚੱਲ ਪਈ। ਇਹ ਦੋ ਵਾਰੀ ਚੱਲਦੀ ਹੁੰਦੀ ਆ।
ਹਾਂ, ਹੁਣ ਚੱਲੀਏ ਜੀ।
ਹੁਣ ਚੱਲ।
ਅੱਧਾ ਪਾਣੀ ਪੂਲ 'ਚ ਛੱਡਿਆ ਵਾ ਨਾ, ਅੱਧਾ
ਮਾਰ ਤੂੰ ਟਾਇਲ ਤਾਂ ਕਰਨੀ।
ਆਹੋ, ਕੋਈ ਨਾ, ਤੂੰ ਪਾਣੀ ਬਾਹਰ ਤਾਂ ਕੱਢੇ ਨਾ।
ਹੀ ਆਉਂਦਾ ਇੱਧਰ।
ਆ ਕੱਢ ਕੇ ਆ ਗਈ, ਆ ਗਈ, ਆ ਗਈ ਵੀ ਆ ਗਈ,
ਆ ਗਈ, ਆ ਗਈ, ਆਊਗੀ ਬਾਈ ਜੀ, ਜ਼ਰੂਰ ਆਊਗੀ।
ਬਚ ਗਈ।
ਬਚ ਗਈ।
ਹਾਂ, ਸਹੀ ਆ ਵੀ, ਪਾਸ ਆ ਇਹਨਾਂ ਦਾ ਕੰਮ, ਪਾਸ ਆ, ਪਾਸ ਆ, ਪਾਸ ਆ।
ਬਚੂ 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 ਹੈ ਬਾਈ ਜੀ, ਬਿਲਕੁਲ ਬਚੂ।
ਆਪਾਂ ਫਾਇਦੇ ਵਾਲਾ ਹੀ ਕਰਦੇ ਆ ਜੀ ਕੰਮ ਤਾਂ।
ਨਹੀਂ, ਗੱਲ ਇਉਂ ਸੀ, ਮੈਂ ਕਿਹਾ ਮੱਚੀ ਤੋਂ ਹੀ ਕੱਟਿਆ ਹੋਇਆ ਬਾਈ, ਉਹਦਾ ਕੀ ਫਾਇਦਾ?
ਹਾਂਜੀ ਹਾਂਜੀ
ਨਹੀਂ ਨਹੀਂ ਨਹੀਂ
ਹਾਂਜੀ।
ਚੈੱਕ ਤਾਂ ਕਰੋ ਨਾ ਵੀ ਜਿਉਂਦੀ ਆ ਉਹ, ਫੇਰ ਹੀ ਫਾਇਦਾ।
ਨਹੀਂ ਜੀ, ਚਲੋ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਸਹੀ ਆ ਵੀ ਤੁਹਾਡਾ ਕੰਮ ਸਹੀ ਆ।
ਤੇ ਵੀਰ ਜੀ, ਜਿਹੜੇ ਆਪਾਂ ਦੋਨੇ ਨੰਬਰ ਦਿੱਤੇ ਹੋਏ ਨੇ ਵੀਡੀਓ ਦੇ ਵਿੱਚ, ਜੇ ਕਈ ਵਾਰ ਨਹੀਂ ਫੋਨ ਚੱਕ ਹੁੰਦੇ, ਬੀਜੀ ਆ ਰਹੇ ਨੇ, ਤਾਂ ਤੁਸੀਂ ਨਾ ਫੋਨਾਂ ਤੇ ਆਪਾਂ ਨੂੰ WhatsApp message ਕਰ ਸਕਦੇ ਹੋ, ਤੁਹਾਨੂੰ ਪੂਰੀ ਡਿਟੇਲ ਮਿਲ ਜੂ, ਕਿਵੇਂ ਮੰਗਾਉਣਾ ਇਹ, ਕਿਵੇਂ ਇਹ ਲਾਉਣਾ, ਤੁਹਾਨੂੰ ਸਭ ਡਿਟੇਲ ਮਿਲ ਜੂ।
ਹੂੰ ਹੂੰ ਠੀਕ ਆ। ਹੂੰ ਹੂੰ ਤੇ ਉਹਦੀ ਵੀਡੀਓ ਤੁਹਾਡੇ ਚੈਨਲ ਤੋਂ ਮਿਲ ਜੂਗੀ ਵੀ ਕਿਵੇਂ ਸਾਰੀ ਇਨਫੋਰਮੇਸ਼ਨ ਹੈਗੀ ਆ।
ਹਾਂਜੀ ਹਾਂ, ਉਹ ਦੱਸ ਦਾਂਗੇ ਅਸੀਂ, ਉਹ ਦੱਸ ਦਾਂ, ਕੋਈ ਚੱਕਰ ਵਾਲੀ ਗੱਲ।
ਹਾਂ ਹਾਂ,
ਬਸ ਉਧਰ ਤਾਂ ਸਾਰਾ ਕੁਝ ਸਹੀ ਆ ਆਪਣਾ, ਉਧਰ ਤਾਂ ਟਾਈਮ ਸੈੱਟ ਕਰ ਲਾਂਗੇ ਵੀ 30 ਸਕਿੰਟ ਤੇ ਲਾ ਦਿਆਂਗੇ।
ਬਸ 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 ਬਸ।
ਬਸ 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 ਬਸ,
ਤੇ ਬਸ ਠੀਕ ਆ, ਓਕੇ ਆ, ਡਨ।
ਓਕੇ ਜੀ।